ਮਾਡਲ ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ 'ਚ ਦੋ ਦਿਨ ਪਹਿਲਾਂ ਗੁਰਭੇਜ ਸਿੰਘ ਏਲੀਅਸ ਭੇਜਾ, ਪੁੱਤਰ ਤਰਸੇਮ ਸਿੰਘ, ਵਾਸੀ ਪਿੰਡ ਬਾਜਵਾ ਕਲਾਂ ਦੀ ਮੌਤ ਹੋਈ। ਜੋ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਇਹ ਨੌਜਵਾਨ ਥਾਣਾ ਦੇ ਕਰਮਚਾਰੀਆਂ ਵੱਲੋਂ ਥਾਣਾ ਦੇ ਵਿੱਚ ਸਫਾਈ ਔਰ ਪਾਣੀ ਪਿਆਉਣ ਲਈ ਨਿੱਜੀ ਤਨਖਾਹ 'ਚੋਂ ਰੱਖਿਆ ਗਿਆ ਸੀ ਔਰ ਇਹ ਗੁਰਭੇਜ ਭੇਜਾ ਅ, ਕਰੋਨਾ ਸਮੇਂ ਵੀ ਇਹਨੇ ਲੰਬਾ ਜ- ਸੇਵਾ ਜਿਹੜੀ ਹੈ ਸਾਡੇ ਥਾਣੇ 'ਚ ਨਿਭਾਈ ਤੇ ਹੁਣ ਵੀ ਇਹ ਤਿੰਨ ਮਹੀਨਿਆਂ ਤੋਂ ਕੰਮ ਕਰ ਰਿਹਾ ਸੀਗਾ। ਚਾਰ ਤਰੀਕ ਨੂੰ ਕਰੀਬ ਸ਼ਾਮ ਨੂੰ ਇਹ ਦੱਸਿਆ ਇਹਨੇ ਮੁੰਸ਼ੀ ਸਟਾਫ ਨੂੰ ਕਿ ਮੈਂ ਮੇਲਾ ਪਿੰਡ ਦਾਨੇਵਾਲ ਵੇਖਣ ਜਾਣਾ ਹੈ ਤੇ ਪਤਾ ਲੱਗਿਆ ਕਿ ਛੇ ਤਰੀਕ ਨੂੰ ਬਾਅਦ ਦੁਪਹਿਰ ਬਾਰਿਸ਼ ਤੋਂ ਜਦੋਂ ਗਰਮੀ ਪਈ ਤੇ ਥਾਣੇ ਦੀ ਪਿਛਲੀ ਸਾਈਡ ਪੌੜੀਆਂ ਲੱਗੋਂ ਇੱਕ ਸਮੈਲ ਆਈ ਤੇ ਜੋ ਦੇਖਿਆ ਤੇ ਇਹ ਉੱਤੇ ਥਾਣੇ ਦੇ ਉੱਪਰ ਬਣੀਆਂ ਜਿਹੜੀਆਂ ਪੌੜੀਆਂ, ਉਹਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਨੇੜੇ ਪਏ ਮਾਲ ਮੁਕੱਦਮਾ, ਅ, ਕੈਨੀਆਂ ਵਗੈਰਾ ਤੇ ਉਲਟੇ ਮੂੰਹ ਡਿੱਗਿਆ ਹੋਇਆ ਸੀਗਾ। ਮੁੱਢਲੇ ਹਾਲਾਤਾਂ ਤੇ ਇਹ ਲੱਗ ਰਿਹਾ ਸੀ ਕਿ ਇਹਨੂੰ ਕੋਈ ਜ਼ਹਿਰੀਲੀ ਚੀਜ਼ ਨੇ ਕੱਟਿਆ ਹੋ ਜਾਂ ਕੋਈ ਕਾਰਡੀਅਕ ਅਰੈਸਟ ਹੋ ਗਈ ਹੋਵੇ ਅ, ਤੇ ਤੁਰੰਤ ਇਹਦੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ, ਜੋ ਉਹ ਵਾਰਸ ਤੇ ਪੰਚਾਇਤੀ ਆਏ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟਮ ਨਕੋਦਰ ਅ, ਸਿਵਲ ਹਸਪਤਾਲ ਤੋਂ ਕਰਾਇਆ ਗਿਆ ਤੇ ਜਿਹਦਾ ਕੱਲ ਰੀਤੀ ਰਿਵਾਜਾਂ ਮੁਤਾਬਕ ਸੰਸਕਾਰ ਜਿਹੜਾ ਹੈ ਇਹਦੇ ਪਿੰਡ ਕੀਤਾ ਗਿਆ। ਔਰ ਇਹ ਜਿਹੜਾ ਨੌਜਵਾਨ ਹੈ, ਇੱਕ ਤੰਦਰੁਸਤ ਸਿਹਤਮੰਦ ਸੀਗਾ ਔਰ ਇਹਨੇ ਅ, ਇੱਕ ਪ੍ਰੋ ਫਿਟਨੈਸ ਜਿਮ ਹੈ ਸ਼ਾਹਕੋਟ, ਉੱਥੇ ਰੋਜ਼ਾਨਾ ਜਿਮ ਕਰਨ ਵੀ ਜਾਂਦਾ ਸੀਗਾ। ਇਹਦੀ ਮੌਤ ਜਿਹੜੀ ਹੈ ਇਹਨਾਂ ਕਿਸੇ ਜ਼ਹਿਰੀਲੀ ਚੀਜ਼ ਨਾਲ ਸਪ- ਕੱਟਣ ਤੇ ਸਪਸ਼ਟ ਹੁੰਦੀ ਹੈ ਤੇ ਸਾਡੀ ਇਹ ਸਾਡਾ ਇੰਪਲਾਈ ਹੋਣ ਦੇ ਨਾਤੇ ਇਹਦੇ ਨਾਲ ਅੱਜ ਵੀ ਤੇ ਇਹਦੇ ਪਰਿਵਾਰ ਨਾਲ ਹਮੇਸ਼ਾ ਹੀ ਸਿੰਪਥੀ ਹੈਗੀ ਹੈ ਤੇ ਪ੍ਰਮਾਤਮਾ ਇਹਦੀ ਸ਼- ਆਤਮਾ ਨੂੰ ਸ਼ਾਂਤੀ ਬਖਸ਼ੇ। Thank you.